ਭਾਰਤ ਦਾ ਕਮਰਸ ਮਿਨਿਸਟਰ ਹੋਏ ਪਿਊਸ਼ ਗੋਇਲ, ਉਹਨਾਂ ਦਾ ਸ਼ਸ਼ੀ ਥਰੂਰ, ਜਿਹੜਾ ਨਵਾਂ ਨਵਾਂ ਕਾਂਗਰਸ ਚੋਂ ਪੱਟ ਕੇ ਜਿਹਨੂੰ ਹਿੰਦੂਤਵਾ ਦਾ ਸਪੋਕਸਮੈਨ ਬਣਾਉਣ ਵੱਲ ਤੁਰੇ ਹੋਏ ਨੇ, ਬਾਹਰੋਂ ਬਾਹਰੋਂ ਤਾਂ ਇਹ ਇਸ ਕਿਸਮ ਦੇ ਕਲੇਮ ਕਰ ਰਹੇ ਨੇ, ਜਿਵੇਂ ਸ਼ਸ਼ੀ ਥਰੂਰ ਨੇ ਕਿਹਾ, "Trump shouldn't tell what India will do." Shashi Tharoor criticizes US president claims on Russian oil imports, ਕਿਉਂਕਿ ਟਰੰਪ ਨੇ ਅਜੇ 2 ਦਿਨ ਪਹਿਲਾਂ ਕਿਹਾ ਕਿ ਵੀ ਜੇ ਇੰਡੀਆ ਨੇ, ਮੋਦੀ ਨਾਲ ਮੇਰੀ ਗੱਲ ਹੋਈ ਦੀਵਾਲੀ ਦੇ ਮੌਕੇ ਤੇ, ਉਹਨੇ ਕਿਹਾ ਜੀ ਅਸੀਂ ਬਿਲਕੁਲ ਈਅਰ ਐਂਡ ਤੱਕ ਬਿਲਕੁਲ ਬੰਦ ਕਰ ਦਿਆਂਗੇ। ਹੁਣ ਇਸੇ ਤਰ੍ਹਾਂ ਜਿਹੜਾ ਇਹ ਉਹਨਾਂ ਦਾ ਗੋਇਲ, ਉਹ ਜਰਮਨ ਦੇ ਦੌਰੇ ਤੇ ਉੱਥੇ ਕਹਿ ਰਿਹਾ, "India doesn't do trade deals in a hurry or with gun to our head." Goyal ਉਹਨੇ ਕਿਹਾ ਕਿ ਵੀ "I do not think India has ever decided who its friends will be based on any other considerations other than national interest," ਕਿ ਜੀ ਅਸੀਂ ਫੈਸਲੇ ਨਹੀਂ ਕਰਦੇ ਦਬਾਅ ਦੇ ਥੱਲੇ ਜਾਂ ਰੋਹਬ ਦੇ ਥੱਲੇ ਜਾਂ ਕੋਈ ਸਾਡੇ ਸਿਰ ਦੇ ਉੱਤੇ ਗਨ ਰੱਖ ਕੇ ਸਾਨੂੰ ਕਹੇ ਕਿ ਵੀ ਇਵੇਂ ਕਰ, ਅਸੀਂ ਨਹੀਂ ਕਰਦੇ। ਪਰ ਇਹ ਤੁਸੀਂ ਜਦੋਂ ਦੇਖੋ ਕਿ ਵੀ ਇਹ ਬ੍ਰਾਹਮਣਵਾਦੀਆਂ ਦਾ ਕਹਿਣਾ ਕਿ ਜਿਹੜੀ ਫੋਕ ਵਿਜ਼ਡਮ ਨੇ ਬਣਾਇਆ ਕਿ "मुंह में ਰਾਮ ਰਾਮ, बगल में ਛੁਰੀ", ਕਿ ਹਕੀਕਤ ਦੇ ਵਿੱਚ ਮੀਕਿਸ਼ ਸਰੈਂਡਰ ਹੁੰਦਾ ਵੀ ਜਿਹੜਾ ਕਮਜ਼ੋਰ ਬੰਦਾ ਹੁੰਦਾ, ਉਹ ਦਾਅਵੇ ਬੜੇ ਕਰ ਰਿਹਾ ਹੁੰਦਾ ਉੱਚੀ, ਮੈਂ ਤਾਂ ਨਹੀਂ ਡਰਦਾ, ਮੈਂ ਤੇ, ਪਰ ਉਹਨੇ ਆਪਣਾ ਸਭ ਕੁਝ ਸਰੈਂਡਰ ਕੀਤਾ ਹੁੰਦਾ। Indian refiners to buy more crude from Middle East, US to replace Russian oil. ਔਰ ਇਹ ਹੈ ਕਿ ਉਹਨਾਂ ਨੇ ਕਿਹਾ ਜੀ, ਕਿਉਂਕਿ ਹੁਣ ਅਮਰੀਕਾ ਨੇ ਜਿਹੜੀ 3 ਦਿਨ ਪਹਿਲਾਂ ਸਿੱਧੀ ਸੱਟ ਮਾਰੀ, ਪਹਿਲਾਂ ਤਾਂ ਸੀ ਕਿ ਵੀ ਉਹਨਾਂ ਨੂੰ ਕਹਿ ਰਹੇ ਸੀ ਵੀ ਟੈਰਿਫ ਲਾਤਾ ਹੈ, ਮਤ ਖਰੀਦੋ। ਹੁਣ ਜਿਹੜੀਆਂ ਦੋ ਵੱਡੀਆਂ ਮਲਟੀ ਬਿਲੀਅਨ ਦੇ ਬਜਟ ਵਾਲੀਆਂ ਰੂਸੀ ਕੰਪਨੀਆਂ ਨੇ, ਰੋਜ਼ਨੈਫਟ ਤੇ ਲਿਊਕੋਇਲ, ਜਿਨ੍ਹਾਂ ਤੋਂ ਭਾਰਤ ਦੀ ਰਿਲਾਇੰਸ, ਨਿਆਰਾ ਬਾਏ ਕਰਦੇ ਸੀ ਆਇਲ, ਔਰ ਇਹ ਈਵਨ ਬਾਈਡਨ ਨੇ ਵੀ, ਭਾਵੇਂ ਜੰਗ ਬਾਈਡਨ ਨੇ ਹੀ ਸ਼ੁਰੂ ਕਰਵਾਈ ਯੂਕਰੇਨ ਦੀ, ਲੇਕਿਨ ਇਹਨਾਂ ਰੂਸੀ ਕੰਪਨੀਆਂ ਤੇ ਸਿੱਧੀ ਪਾਬੰਦੀ ਨਹੀਂ ਸੀ ਲਾਈ। ਟਰੰਪ ਨੇ ਪੁਤਿਨ ਦੇ ਨਾਲ ਮੀਟਿੰਗ ਕੈਂਸਲ ਕੀਤੀ ਤੇ ਨਾਲ ਹੀ ਜਿਹੜੀ ਹੈ ਉਹ ਇਹਨਾਂ ਦੋਨਾਂ ਕੰਪਨੀਆਂ ਦੇ ਉੱਤੇ ਆਰਥਿਕ ਪਾਬੰਦੀਆਂ ਲਾਈਆਂ, ਜਿਹੜੀ ਭਾਰਤ ਨੂੰ ਜਦੋਂ ਸਿੱਧਾ ਹਿੱਟ ਹੋਇਆ। ਤੇ ਹੁਣ ਜਿਹੜਾ ਭਾਰਤ ਨੇ ਇੰਨੇ ਜੋਗੇ ਨਹੀਂ ਨੇ ਕਿ ਜੀ ਅਮਰੀਕਾ ਨੂੰ ਡਿਫਾਈ ਕਰਕੇ ਉਹ ਜੇ ਉਹਨਾਂ ਦੇ ਆਰਥਿਕ ਪਾਬੰਦੀਆਂ ਲਾਈਆਂ ਨੇ ਤਾਂ ਉਹਨਾਂ ਨਾਲ ਡੀਲ ਕਰਨ। ਨਤੀਜੇ ਦੇ ਤੌਰ ਤੇ ਉਹਨਾਂ ਨੇ ਜਿਹੜਾ ਇਹ ਆਲਰੇਡੀ ਫੈਸਲਾ ਕਰਕੇ ਇਹਨਾਂ ਨੂੰ ਅਮਰੀਕਾ ਨੂੰ ਕਨਵੇ ਕਰਤਾ ਹੈ ਕਿ ਜੀ ਅਸੀਂ ਇਹਨੂੰ ਸਮੇਟ ਦਿਆਂਗੇ ਦਸੰਬਰ ਤੱਕ। ਔਰ ਆਲਰੇਡੀ ਜਿਹੜਾ ਇੱਕ ਜ਼ਮਾਨਾ ਸੀ ਵੀ ਅਮਰੀਕਾ ਨੂੰ ਸਾਊਦੀ ਆਇਲ ਦੀ ਲੋੜ ਹੁੰਦਾ, ਅਮਰੀਕਾ ਫਲੋਟ ਕਰ ਰਿਹਾ ਆਇਲ ਦੇ ਉੱਤੇ ਔਰ ਅਮਰੀਕਾ ਜਿਹੜਾ ਉਹ ਐਕਸਪੋਰਟ ਕਰਦਾ ਆਇਲ, ਔਰ ਇੰਡੀਆ ਜਿਹੜਾ ਉਹ ਹੋਏਗਾ ਕਿ ਪਹਿਲਾਂ ਰੂਸਮ ਸ਼ਰਣਮ ਗੱਛਾਮੀ ਸੀ, ਹੁਣ ਜੀ ਟਰੰਪਮ ਸ਼ਰਮਮ ਗੱਛਾਮੀ, ਉਹ ਉਸ ਵੱਲ ਆ ਰਿਹਾ। ਔਰ ਇਸ ਦੀ ਡੀਟੇਲ ਹੈ ਉਹਨਾਂ ਦੀ ਪੂਰੀ।